ਭੈਣੀ ਬਹਾਦਰ ਤੋਂ ਦਰਿਆ ਬਿਆਸ ਦਾ ਆਰਜ਼ੀ ਬੰਨ੍ਹ ਪਾਣੀ ਦਾ ਪੱਧਰ ਵਧਣ ਕਾਰਨ ਟੁੱਟਿਆ। ਦਰਿਆ ਦਾ ਪਾਣੀ ਕਈ ਪਿੰਡਾਂ ਨੂੰ ਕਰ ਸਕਦਾ ਹੈ ਮਾਰ, ਮੰਡ ਇਲਾਕੇ ਦੇ ਲੋਕਾਂ ਵਿੱਚ ਵਧੀ ਦਹਿਸ਼ਤ। ਹਿਮਾਚਲ ਜੰਮੂ ਕਸ਼ਮੀਰ 'ਚ ਪਿਛਲੇ ਕੁਝ ਦਿਨਾਂ ਤੋਂ ਭਾਰੀ ਬਰਸਾਤ ਦੇ ਬੱਦਲ ਫਟਣ ਕਾਰਨ ਪੌਂਗ ਡੈਮ 'ਚ ਪਾਣੀ ਦਾ ਪੱਧਰ ਵਧਣ ਕਾਰਨ ਬਿਆਸ ਦਰਿਆ 'ਚ ਪਾਣੀ ਦਾ ਪੱਧਰ ਇੱਕ ਵਾਰ ਫਿਰ ਵੱਧ ਗਿਆ। ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ ਸਭ ਤੋਂ ਵੱਧ ਪ੍ਰਭਾਵਿਤ ਹੋਇਆ। ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਦਰਿਆ ਦੇ ਦੋਵੇਂ ਕੰਢਿਆਂ ਤੇ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਝੋਨੇ ਦੀ ਫਸਲ ਪਾਣੀ ਵਿੱਚ ਡੁੱਬ ਗਈ।
ਸਰਕਾਰਾਂ ਕਹਿੰਦੀਆਂ ਵੀ ਚਾਲੀ ਚੂਸ ਚਾਲੀ ਲੱਖ ਚੂਸ ਛੱਡਿਆ ਤੇ ਜਦ ਛੱਡਿਆ ਜ਼ਿਆਦਾ ਘਰਾਂ ਦਾ ਪਾਣੀ ਛੱਡ ਕੇ ਵੇਖੋ, ਸਾਡੇ ਘਰਾਂ 'ਚ ਵੜ ਗਿਆ ਪਾਣੀ। ਸਰਕਾਰਾਂ ਤੇ ਅੱਗੇ ਬੜੀਆਂ ਆਈਆਂ, ਪਰ ਆਹ ਸਰਕਾਰ ਨੇ ਤੇ ਹੱਦ ਹੀ ਕਰਕੇ ਰੱਖਤੀ ਆ। ਨਾ ਕਿਸੇ ਨੇ ਅੱਜ ਤਾਈਂ ਪੁੱਛਿਆ ਹੀ ਆ ਵੀ ਪਾਣੀ ਕਿੰਨਾ ਆਇਆ, ਕਿੰਨਾ ਨਹੀਂ ਆਇਆ।
ਕੋਈ ਸਹੂਲਤ ਨਹੀਂ ਮਿਲਦੀ ਭਾਜੀ। ਸਾਡੇ ਜਾ ਕੇ ਉਹ ਤੂੜੀ ਦਾ ਬਰਾਂਡਾ ਵੇਖ ਲਓ ਸਾਰਾ, ਉਧਰ ਵੀ ਪਾਣੀ ਫਿਰਨ ਦਿਆ ਵਾ।
ਕੋਈ ਸਹੂਲਤ ਨਹੀਂ ਕਿਤੇ ਮਿਲਦੀ।
ਡੰਗਰ ਸਾਡੇ ਰੁੜ ਗਏ।
ਤੇ ਆਂਦੇ ਚਾਲੀ ਹਜ਼ਾਰ ਕਿਊਸਕ ਛੱਡਿਆ ਤੇ ਲੱਖਾਂ ਦਾ ਲੱਖਾਂ ਹਜ਼ਾਰਾਂ ਕਿਊਸਕ ਪਾਣੀ ਇੱਥੇ। ਤੇ ਸਾਡੇ ਘਰਾਂ 'ਚ ਜਿਹੜਾ ਚਾਲੀ ਹਜ਼ਾਰ ਕਿਊਸਕ ਪਾਣੀ ਦਾ ਉਹ ਦਰਿਆ ਦੇ ਵਿੱਚ ਵਿੱਚ ਰਹਿ ਜਾਂਦਾ ਵਾ।
ਆਹ ਦੇਖੋ,
ਤੀਹ ਸਾਲ ਮੇਰੀ ਪ- ਉਮਰ ਹੋ ਚੱਲੀ ਆ, ਅ- ਅੱਗੇ ਪਾਣੀ ਆਉਂਦਾ ਰਿਹਾ, ਉਹ ਦਰਿਆ ਦੇ ਵਿੱਚ ਰਹਿ ਜਾਂਦਾ ਚਾਲੀ ਹਜ਼ਾਰ ਕਿਊਸਕ। ਇੱਧਰ ਨੂੰ ਨਿਗਾਹ ਮਾਰੋ, ਆਹ ਕਿੰਨਾ ਲੱਖਾਂ ਦਾ ਪਾਣੀ ਆ। ਇੱਕ ਰਮ ਬੜਾ ਘੁਮਾ ਕੇ ਦੱਸੋ ਯਾਰ, ਲੱਖ ਤੋਂ ਵੀ ਉੱਤੇ ਕਿਊਸਕ ਪਾਣੀ ਆ।
ਆਹ ਦੇਖੋ, ਆਹ ਸਾਰੇ ਵਿਹੜੇ 'ਚ ਵੜ ਗਿਆ ਪਾਣੀ।
ਆਹ ਵੇਖੋ, ਘਰਾਂ 'ਚ ਵੜਨ ਦਿਆ ਪਾਣੀ। ਹੁਣ ਸਾਨੂੰ ਪਹਿਲਾਂ ਦੱਸਿਆ ਹੁੰਦਾ ਵੀ ਇੰਨਾ ਪਾਣੀ ਖੇਡਣਾ ਤੇ ਅਸੀਂ ਆਵਦਾ ਸਮਾਨ ਟਾਈਮ ਸਿਰ ਕੱਢ ਲੈਂਦੇ। ਹੁਣ ਅਸੀਂ ਆਹ ਸਮਾਨ ਏਡਾ ਮਹਿੰਗੇ ਭਾਅ ਦਾ ਕਿੱਥੇ ਖੜੀਏ, ਦੱਸੋ ਸਾਨੂੰ? ਕੋਈ
ਡੰਗਰ ਸਾਡੇ ਰੁੜ ਗਏ,
ਸਾਰਾ ਸਮਾਨ ਰੁੜ ਗਿਆ, ਡੰਗਰ ਰੁੜ ਗਏ, ਪੁਰਾਣ ਬੌਂਕੇ ਦਿਹਾੜੇ ਹੋ ਗਏ ਆ।
ਥਾਂ ਟਿਕਾਣਾ, ਡੰਗਰਾਂ ਨੂੰ ਕੋਈ ਚਾਰਾ ਨਹੀਂ, ਕੋਈ ਕੁਛ ਨਹੀਂ। ਦੋ ਹਜ਼ਾਰ ਤੇਈ 'ਚ ਪਾਣੀ ਆਇਆ, ਉਦੋਂ ਇਹ ਸਰਕਾਰ ਨੇ ਸਾਨੂੰ ਕੋਈ ਖਰਾਬਾ ਨਹੀਂ ਦਿੱਤਾ। ਹੁਣ ਇਹ ਕ- ਜਿਹੜੀ ਹੁਣ ਸਰਕਾਰ ਆ, ਹੁਣ ਵੀ ਅਜੇ ਤੱਕ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੰਦੀ ਵੀ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ ਵਾ ਜਾਂ ਕੀ ਚੱਕਰ ਆ।
ਕੋਈ
ਡੰਗਰ ਭੁੱਖੇ ਆ,
ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਵੀ ਆਵੇ ਆਣ ਕੇ ਪੁੱਛੇ ਤੁਹਾਨੂੰ ਕੀ ਤੰਗੀ ਆ।
ਕੋਈ ਸਾਨੂੰ ਕੋਈ ਸਹੂਲਤ ਨਹੀਂ, ਕੋਈ ਅਜੇ ਤੱਕ ਕੋਈ ਖਰਾਬੇ ਦਾ ਨਹੀਂ, ਕੋਈ ਇੱਥੇ ਸਾਡੀ ਗਰਦੌਰੀ ਕਰਨ ਨਹੀਂ ਆਇਆ ਜਿਹੜੀਆਂ ਫਸਲਾਂ ਮਰ ਗਈਆਂ, ਕੋਈ ਘਰਾਂ ਦਾ ਸਮਾਨ ਜਿਹੜਾ ਖਰਾਬ ਹੋਣ ਦਿਆ ਵਾ, ਕੋਈ ਪੁੱਛ ਗਿੱਛ ਨਹੀਂ। ਕੋਈ ਡੀਸੀ, ਕੋਈ ਪੁਲਿਸ ਵਾਲੇ ਨੇ, ਕਿਸੇ ਅਫਸਰ ਨੇ ਸਾਡੇ ਤੱਕ ਕੋਈ ਪਹੁੰਚ ਨਹੀਂ ਕੀਤੀ।
ਡੰਗਰ ਸਾਡੇ ਭੁੱਖੇ ਮਰਨ ਡਏ, ਨਾ ਕੋਈ ਪੱਠੇ ਆ ਤੇ ਨਾ ਕੋਈ ਪੱਠਾ ਡੱਕਾ ਨਾ ਕੋਆ।
ਵੋਟਾਂ।